ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਤੇ ਜਨਮ ਸਥਾਨ ਸ਼੍ਰੀ ਨਨਕਾਣਾ ਸਾਹਿਬ ਦੇ ਵਿੱਚ ਕੱਲ੍ਹ ਜਿਹੜਾ ਧੂਮਧਾਮ ਨਾਲ ਜਿਹੜਾ ਹੈਗਾ ਉਹ ਮਨਾਇਆ ਗਿਆ। ਤੇ ਉੱਥੇ ਹੀ ਚਾਈਨੀਜ਼ ਡਿਪਲੋਮੈਟਸ ਜਿਹੜੇ ਹੈਗੇ ਆ, ਉਹ ਆਪਣੇ ਉਹਨਾਂ ਨੇ ਉੱਥੇ ਸ਼ਮੂਲੀਅਤ ਕੀਤੀ ਹੈ। ਆਓ ਪਹਿਲਾਂ ਆਪਾਂ ਇਹਨਾਂ ਦੀ ਵੀਡੀਓ ਦੇਖਦੇ ਹਾਂ, ਫਿਰ ਆਪਾਂ ਉਹਦੇ ਬਾਰੇ ਗੱਲ ਕਰਦੇ ਹਾਂ।
तो मैं आपको खुश आमदीद कहता हूँ। Friend from Chinese Embassy, so we welcome you here in Nankana Sahib. DC ਸਾਹਿਬਾਨ ਤੁਹਾਡੀ ਜਿੰਨੀ ਵੀ ਖਿਦਮਾਤ ਨੇ, ਸਭ ਨੂੰ ਐਪਰੀਸ਼ੀਏਟ ਕਰ
ਤੇ ਉਹਨਾਂ ਨੇ ਨਤਮਸਤਕ ਹੋ ਕੇ ਇਹ ਸੁਨੇਹਾ ਦਿੱਤਾ ਹੈ ਕਿ ਤੁਹਾਡਾ ਆਉਣ ਵਾਲਾ ਜਿਹੜਾ ਦੇਸ਼ ਹੈ, ਤੁਹਾਡਾ ਆਉਣ ਵਾਲਾ ਰਾਜ ਹੈ, ਆਪਾਂ ਤੁਹਾਡੇ ਨਾਲ ਖੜ੍ਹੇ ਹਾਂ। ਇਹ ਇੱਕ ਤਰ੍ਹਾਂ ਦੇ ਮੈਸੇਜ ਹੁੰਦੇ ਆ, ਇਹਨੂੰ ਆਪਾਂ ਅਗਰ ਡੀਕੋਡ ਕਰੀਏ ਵੀ ਜਿਹੜੇ ਚਾਈਨੀਜ਼ ਲੋਕ ਹੈ, ਉਹ ਵੈਸੇ ਤਾਂ ਰੱਬ 'ਚ ਵਿਸ਼ਵਾਸ ਰੱਖਦੇ ਨਹੀਂ ਹੈਗੇ, ਉਹ ਵੈਸੇ ਬਹੁਤ ਘੱਟ ਧਾਰਮਿਕ ਸਥਾਨਾਂ ਤੇ ਬਹੁਤ ਘੱਟ ਜਾਂਦੇ ਆ, ਕਿਉਂਕਿ ਉਹ ਤੁਸੀਂ ਵੈਸੇ ਹੀ ਸਰਚ ਮਾਰ ਕੇ ਦੇਖ ਲਓ ਗੂਗਲ ਤੇ, ਚਾਈਨੀਜ਼ ਨਹੀਂ ਰੱਬ ਨੂੰ ਮੰਨਦੇ ਹੈਗੇ। ਪਰ ਇੱਥੇ ਉਹਨਾਂ ਨੇ ਨਨਕਾਣਾ ਸਾਹਿਬ ਨਤਮਸਤਕ ਹੋ ਕੇ ਇਹ ਸਿੱਖਾਂ ਨੂੰ ਦਿੱਤਾ ਹੈ, ਮੈਸੇਜ ਦਿੱਤਾ ਕਿ ਭਾਈ ਤੁਹਾਡਾ ਜਿਹੜਾ ਦੇਸ਼ ਬਣਨ ਜਾ ਰਿਹਾ, ਨਵਾਂ ਦੇਸ਼ ਤੁਹਾਡਾ ਬਣਨ ਜਾ ਰਿਹਾ ਹੈ, ਅਸੀਂ ਉਸ ਦੇਸ਼ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ।